ਤਰਨਤਾਰਨ ਵਿਖੇ ਥਰਮਲ ਪਲਾਂਟ ਲੋਕਾਂ ਨੂੰ ਸਮਰਪਿਤ ਕਰਨ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਨੇ ਸੰਬੋਧਨ ਕਰਦਿਆਂ ਜਦੋਂ ਸੀ ਐਮ ਮਾਨ ਨੇ ਅਕਾਲੀ ਦਲ ਦੇ ਪਰਿਵਾਰ ਬਚਾਓ ਪਰਿਵਾਰ ਤੇ ਤੰਜ ਕੱਸਿਆ ਤਾਂ ਲੋਕ ਜਿਹੜੇ ਕੀ ਨੇ ਉਹ ਖਿੜਖਿੜ ਕੇ ਹੱਸਣ ਲੱਗ ਪਏ ਨੇ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਆਪਣੇ ਪਰਿਵਾਰ ਨੂੰ ਹੀ ਪੰਜਾਬ ਮੰਨਦਾ ਸੀ ਤੇ ਇਸ ਕਰਕੇ ਇਹ ਪੰਜਾਬ ਬਚਾਓ ਯਾਤਰਾ ਨਹੀਂ ਬਲਕਿ ਪਰਿਵਾਰ ਬਚਾਓ ਯਾਤਰਾ ਕਰ ਰਹੇ ਨੇ। ਇੱਥੇ ਹੀ ਬਸ ਨਹੀਂ, ਸੀ ਐਮ ਮਾਨ ਨੇ ਢੀਂਡਸਾ, ਕੈਪਟਨ ਅਤੇ ਬਾਦਲ ਪਰਿਵਾਰ ਦੀ ਸਿਆਸਤ ਖਤਮ ਹੋਣ ਦੀ ਕਹਾਣੀ ਵੀ ਸੁਣਾਈ ਹੈ। ਉਹਨਾਂ ਕਿਹਾ ਕਿ ਦਿੱਲੀ ਦੇ ਲੋਕਾਂ ਨੇ ਆਪ ਨੂੰ ਸੱਤ ਚੋਂ ਸੱਤ ਸੀਟਾਂ ਦੇਣ ਦਾ ਫੈਸਲਾ ਕੀਤਾ ਹੈ। ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਪੰਜਾਬ ਦੀਆਂ ਤੇਰਾਂ ਚੋਂ ਤੇਰਾਂ ਲੋਕ ਸਭਾ ਸੀਟਾਂ ਦੇ ਕੇ ਭਗਵੰਤ ਮਾਨ ਜੀ ਦੇ ਹੱਥ ਮਜ਼ਬੂਤ ਕਰੋ ਤੇ ਫਿਰ ਕੇਂਦਰ ਸਰਕਾਰ ਅਤੇ ਰਾਜਪਾਲ ਦੀ ਪੰਜਾਬ ਦਾ ਪੈਸਾ ਜਾਂ ਕੋਈ ਕੰਮ ਰੋਕਣ ਦੀ ਹਿੰਮਤ ਨਹੀਂ ਹੋਵੇਗੀ। ਹੋਰ ਉਹਨਾਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਆ ਫਿਰਦੇ ਨਹੀਂ ਆ, ਪਰਿਵਾਰ ਬਚਾਓ ਯਾਤਰਾ ਚੱਲ ਰਹੀ ਹੈ ਅਕਾਲੀ ਦਲ ਦੀ। ਕਿਉਂ ਹੱਸਣ ਵਾਲੀ ਕਿਹੜੀ ਗੱਲ ਹੈ ਇਹ 'ਚ? ਪਰਿਵਾਰ ਬਚਾਓ ਯਾਤਰਾ ਹੀ ਹੈ। ਚਾਰ ਦਿਨ ਪਹਿਲਾਂ ਸ਼ੁਰੂ ਹੋਈ। ਪਹਿਲੇ ਦਿਨ ਮਜੀਠੇ ਗਏ, ਮੇਰਾ ਸਾਲਾ ਬਚਾਓ। ਦੂਜੇ ਦਿਨ ਕੈਰੋਂ ਪਿੰਡ ਗਏ, ਸਾਡਾ ਪ੍ਰਾਹੁਣਾ ਬਚਾਓ। ਕੱਲ ਫਿਰੋਜ਼ਪੁਰ ਸੀ, ਮੈਨੂੰ ਬਚਾਓ। ਅੱਜ ਬਠਿੰਡੇ ਨੇ, ਮੇਰੀ ਘਰ ਵਾਲੀ ਬਚਾਓ। ਇਹ 'ਚ ਪੰਜਾਬ ਕਿੱਥੇ ਆ ਬਈ? ਪਰਿਵਾਰ ਬਚਾਓ ਹੈ, ਪੰਜਾਬ ਬਚਾਓ ਨਹੀਂ। ਇਹ ਆਪਦੇ ਪਰਿਵਾਰ ਨੂੰ ਹੀ ਪੰਜਾਬ ਮੰਨਦੇ ਸੀ, ਆਹੀ ਗਲਤੀ ਹੋ ਗਈ ਇਹਨਾਂ ਤੋਂ। ਕਿਉਂ ਬਚਾਈਏ ਬਈ? ਬੜੀ ਮੁਸ਼ਕਲ ਨਾਲ ਤਾਂ ਤੁਹਾਡੇ ਤੋਂ ਬਚਾਇਆ ਪਹਿਲਾਂ। ਕੀ ਗੱਲ, ਰਜਿਸਟਰੀਆਂ ਕਰਾ ਰੱਖੀਆਂ ਲੋਕਾਂ ਨੇ। ਸੋ ਇਹਨਾਂ ਦੀ ਗੱਲ ਨਾ ਮੰਨਿਆ ਕਰੋ। ਇਹ ਤਾਂ ਫਿਰਦੇ ਆ, ਧਰਮ ਨੂੰ ਵਰਤਦੇ ਫਿਰਦੇ ਆ। ਆਹ ਕਰਾ ਲਓ ਸ਼੍ਰੋਮਣੀ ਕਮੇਟੀ ਤੋਂ, ਆਹ ਕਰਾ ਲਓ ਭਗਵੰਤ ਮਾਨ ਦੇ ਵਿਰੁੱਧ, ਆਹ ਕਰਾ ਲਓ। ਲੋਕ ਮੰਨਦੇ ਹੀ ਨਹੀਂ, ਲੋਕ ਮੰਨਦੇ ਹੀ ਨਹੀਂ। ਅਸੀਂ ਇਹੋ ਜਿਹੇ ਹੈਗੇ ਆ, ਅਸੀਂ ਤਾਂ ਗੱਡੀ ਥੱਲੇ ਘੁੱਗੀ ਮਰ ਜੇ ਆ ਕੇ, ਅਸੀਂ ਤਾਂ ਉੱਥੇ ਦੋ ਮਿੰਟ ਖੜ੍ਹ ਕੇ ਅਰਦਾਸ ਕਰਨ ਵਾਲੇ ਬੰਦੇ ਆ ਜੀ। ਅਸੀਂ ਬੇਅਦਬੀਆਂ ਵਾਲੇ ਪਾਸਿਆਂ 'ਚ ਜਾਵਾਂਗੇ? ਅਸੀਂ ਬੇਅਦਬੀਆਂ ਦੀ ਜਾਂਚ ਕਰ ਰਹੇ ਹਾਂ, ਇਸੇ ਕਰਕੇ ਪੰਗਾ ਕਿ ਭਗਵੰਤ ਮਾਨ ਨੂੰ ਰੋਕੋ, ਕਿਵੇਂ ਨਾ ਕਿਵੇਂ ਰੋਕੋ। ਕਿਵੇਂ ਰੋਕ ਲਓਗੇ? ਪਰਮਾਤਮਾ ਲੋਕਾਂ 'ਚ ਪਰਮਾਤਮਾ ਵੱਸਦਾ। ਮੇਰੇ ਨਾਲ ਲੋਕ ਨੇ, ਹੋਰ ਮੇਰੇ ਮੈਨੂੰ ਕੀ ਚਾਹੀਦਾ ਫਿਰ ਜਦੋਂ ਮੇਰੇ ਨਾਲ ਲੋਕ ਹੀ ਨੇ। ਆਹੀ ਹਾਲ ਕਾਂਗਰਸ ਦਾ ਸੀ, ਮਜ਼ਾਕ ਕਰਦੇ ਹੁੰਦੇ ਸੀ। ਆਹ ਜਿਸ ਤਰ੍ਹਾਂ ਦੀ ਮੇਰੀ ਫੋਟੋ ਲੱਗੀ ਹੈ ਨਾ, ਇਸ ਤਰ੍ਹਾਂ ਦੀ ਫੋਟੋ ਲਾ ਲਈ ਮੈਂ ਦੋ ਹਜ਼ਾਰ ਚੌਦਾਂ 'ਚ, ਜਦੋਂ ਪਹਿਲੀ ਵਾਰ ਮੈਂ ਖੜਾ ਹੋਇਆ ਐਮਪੀ 'ਚ, ਤਾਂ ਸੁਖਦੇਵ ਸਿੰਘ ਢੀਂਡਸਾ ਤੇ ਵਿਜੇਂਦਰ ਸਿੰਗਲਾ ਮਜ਼ਾਕ ਕਰਦੇ ਸੀਗੇ। ਕਹਿੰਦੇ ਭਗਵੰਤ ਮਾਨ ਦੀ ਫੋਟੋ ਦੇਖੀ ਹੈ ਪੋਸਟਰ ਤੇ ਹੱਥ ਬੰਨੀ ਵਾਲੀ, ਕਹਿੰਦੇ ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ, ਸਾਨੂੰ ਦੇਖ ਕੇ ਫੋਟੋ ਬੜਾ ਹਾਸਾ ਆਇਆ। ਫਿਰ ਮੈਂ ਕੀ ਕਿਹਾ ਸੀ? ਮੈਂ ਕਿਹਾ ਬੱਤੀ ਦੰਦ ਨੇ ਮੇਰੇ ਭਰਾਓ, ਹੱਸ ਲਓ ਜਿੰਨਾ ਹੱਸਣਾ ਹੁਣ ਮੇਰੀ ਫੋਟੋ ਦੇਖ ਕੇ, ਰਿਜ਼ਲਟ ਵਾਲੇ ਦਿਨ ਸਾਰਾ ਟੱਬਰ ਰੋਵੋਗੇ ਤੁਸੀਂ। ਤੇ ਅੱਜ ਤੱਕ ਬਾਈ ਜੀ ਬੱਠਲ ਭਰਤੇ ਹੰਝੂਆਂ ਦੇ, ਅੱਜ ਤੱਕ ਹੰਝੂ ਨਹੀਂ ਟਲੇ, ਖਾਨਦਾਨ ਹੀ ਖਤਮ ਹੋ ਗਏ। ਪਹਿਲੀ ਵਾਰੀ ਬਾਪੂ, ਦੂਜੀ ਵਾਰੀ ਮੁੰਡਾ, ਚਲੋ ਜੀ ਸਾਰਾ ਟੱਬਰ ਸਤਿ ਸ੍ਰੀ ਅਕਾਲ। ਇਧਰੋਂ ਬਾਦਲਾਂ ਦਾ, ਬਾਦਲਾਂ ਦਾ ਸਾਰਾ ਟੱਬਰ ਸਤਿ ਸ੍ਰੀ ਅਕਾਲ। ਆਈ ਕੈਰੋਂ ਤੋਂ ਵੀ, ਮਜੀਠੇ ਤੋਂ ਵੀ, ਇਧਰੋਂ ਦੂਜੇ ਪਾਸੇ ਲੰਬੀ ਆਪਣਾ ਜਲਾਲਾਬਾਦ ਤੋਂ ਵੀ, ਸਾਰੇ ਸਤਿ ਸ੍ਰੀ ਅਕਾਲ ਜੀ। ਕੈਪਟਨ ਕਾ ਸਾਰਾ ਟੱਬਰ ਸਤਿ ਸ੍ਰੀ ਅਕਾਲ ਜੀ।
ਹੋਰ ਦੱਸੋ ਕਿਹੜਾ ਰਹਿ ਗਿਆ? ਜਿਨ੍ਹਾਂ ਜਿਨ੍ਹਾਂ ਦੇ ਟੱਬਰ ਸੀ ਸਾਰੇ ਸਤਿ ਸ੍ਰੀ ਅਕਾਲ ਜੀ, ਲੋਕ ਕਹਿੰਦੇ ਧੰਨਵਾਦ ਜੀ, ਬਹੁਤ ਮਿਹਰਬਾਨੀ, ਘਰੇ ਬੈਠੋ। ਇਹ ਪਬਲਿਕ ਹੈ, ਇਹ ਲੋਕਾਂ ਦਾ ਮੂਡ ਨਹੀਂ ਜਾਣਦੇ। ਇਹ ਜਦੋਂ ਇਕੱਠੇ ਹੋ ਜਾਂਦੇ ਆ ਫਿਰ ਪਤਾ ਨਹੀਂ ਕਦੋਂ ਲੋਕ ਮੂਡ ਬਣਾਉਂਦੇ ਆ ਤੇ ਫਿਰ ਇੱਕ ਥਾਂ ਹੀ ਹੋ ਜਾਂਦੇ, ਫਿਰ ਆ ਜਾਓ ਫਿਰ ਸਾਡੇ ਨਾਲ। ਸੋ ਇਸ ਕਰਕੇ ਲੋਕਾਂ ਨੂੰ ਇਹ ਟਿੱਚ ਸਮਝਦੇ ਸੀ, ਟਿੱਚ। ਸੋ ਇਸ ਕਰਕੇ ਇਹ ਫਰਕ ਹੈ। ਅਸੀਂ ਤਾਂ ਆਮ ਬੰਦੇ ਹਾਂ ਤੁਹਾਡੇ ਘਰਾਂ ਦਾ। ਹੁਣ ਇਹਨਾਂ ਨੂੰ ਕੀ ਪ੍ਰੋਬਲਮ ਹੈ? ਮੈਨੂੰ ਗਾਲਾਂ ਕਿਉਂ ਦਿੰਦੇ ਆ? ਕੀ ਪ੍ਰੋਬਲਮ ਹੈ? ਗਾਲਾਂ ਕੌਣ ਕੌਣ ਦਿੰਦੇ ਆ? ਜਿਨ੍ਹਾਂ ਦੀਆਂ ਕੁਰਸੀਆਂ ਖੋਈਆਂ ਨੇ, ਬਾਜਵਾ, ਸਿੱਧੂ, ਇੱਕ ਸੁਖਬੀਰ, ਇੱਕ ਮਜੀਠੀਆ, ਚਾਰ ਪੰਜ ਪੰਜ ਗਾਲਾਂ ਦਿੰਦੇ ਆ। ਕੀ ਗੱਲ ਜੀ? ਇਹਨਾਂ ਨੂੰ ਕੀ ਕਹਿਤਾ ਮੈਂ? ਕੋਈ ਵੱਟ ਦਾ ਰੌਲਾ ਮੇਰਾ ਇਹਨਾਂ ਨਾਲ? ਮੇਰਾ ਕੋਈ ਚੱਕਰ ਹੈ ਇਹਨਾਂ ਨਾਲ? ਨਾ, ਇਹਨਾਂ ਨੂੰ ਤੁਸੀਂ ਹਰਾਤਾ। ਇਹਨਾਂ ਨੂੰ ਐ ਸੀ ਆਹ ਕੁਰਸੀਆਂ ਤੇ ਅਸੀਂ ਬਹਿੰਦੇ ਹੁੰਨੇ ਆ, ਆਹ ਕੁਰਸੀਆਂ ਤੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ। ਪਰ ਇਹਨਾਂ ਨੂੰ ਦੁੱਖ ਇਹ ਹੈ ਕਿ ਪਿੰਡਾਂ 'ਚੋਂ ਆ ਕੇ ਮੈਸਾਂ ਦੀਆਂ ਪੂਛਾਂ ਫੜ ਕੇ ਤਾਰੀਆਂ ਲਾਉਣ ਵਾਲੇ, ਟੋਭਿਆਂ 'ਚ ਗੁੱਲੀ ਡੰਡਾ ਖੇਡਣ ਵਾਲੇ, ਸਾਈਕਲ ਦੀ ਅੱਧੀ ਕੈਂਚੀ ਪੂਰੀ ਕੈਂਚੀ ਤੇ ਫਿਰ ਕਾਠੀ ਸਿੱਖ ਕੇ ਦਸਵੀਆਂ ਬਾਰ੍ਹਵੀਆਂ ਕਰਨ ਵਾਲੇ ਮੁੰਡੇ ਮੁੱਖ ਮੰਤਰੀਆਂ ਤੇ ਮੰਤਰੀਆਂ ਦੀਆਂ ਕੁਰਸੀਆਂ ਤੇ ਬਹਿ ਗਏ। ਆਹ ਦੁੱਖ ਆ ਬਸ ਇਹਨਾਂ ਨੂੰ, ਹੋਰ ਕੋਈ ਆਹ ਦੁੱਖ ਆ, ਹੋਰ ਕੋਈ ਦੁੱਖ ਨਹੀਂ ਹੈ। ਤੜਕੇ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਆ।
पिछले साल विधानसभा का सत्र होना था, विधानसभा का सत्र नहीं होने दिया गवर्नर ने। और इस बार जैसे अभी मान साहब ने बताया, छब्बीस जनवरी पे शहीद आजम भगत सिंह की झांकी निकलनी थी, झांकी नहीं निकलने दी इन्होंने। क्यों रोक रहे हैं पंजाब के लोगों के काम? क्योंकि इनको डर है कि अगर इतने काम कर दिए, इतने काम कर दिए तो आम आदमी पार्टी को कोई नहीं हिला पाएगा। इधर पंजाब में रोक रहे हैं, उधर दिल्ली के अंदर जो काम मैं करने की कोशिश करता हूं एक काम नहीं करने देते ये लोग, एक काम नहीं करने देते। दोस्तों, दिल्ली के लोगों ने इस बार ठान लिया है, दिल्ली में सात लोकसभा की सीट हैं, दिल्ली के लोगों ने ठान लिया सातों की सातों सीट इस बार आम आदमी पार्टी को देंगे। आज मैं पंजाब के लोगों से पूछने आया हूं, अगर आपने तेरह की तेरह सीटें आम आदमी पार्टी को दे दी, मान साहब के हाथ मजबूत होंगे, खबरदार उसके बाद केंद्र सरकार की हिम्मत नहीं होगी आपके पैसे रोकने की, गवर्नर की हिम्मत नहीं होगी। दोनों हाथ खड़े करके बताओ, तेरह सीटें दोगे नहीं दोगे पंजाब के लोगों? आम आदमी पार्टी को, झाड़ू को तेरह की तेरह सीटें दोगे नहीं दोगे? अगर आपने तेरह की तेरह सीटें दे दी, किसी की हिम्मत नहीं है, केंद्र सरकार की, गवर्नर की हिम्मत नहीं है जो आपके एक भी काम रोकेगा। आज खूब बड़ी स्पीड से काम हो रहे हैं, लेकिन अगर ये तेरह सीटें आ गई तो आज अगर सौ की स्पीड पे काम हो रहा है, उसके बाद पांच सौ की स्पीड पे काम होगा। दोस्तों, आपके सारे।